The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਤੀਹ ਦਸੰਬਰ ਵੀਹ ਸੌ ਪੱਚੀ ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਪੋਹ ਮਹੀਨੇ ਦੀ ਸੋਲਾਂ ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੇ ਪ੍ਰੋਗਰਾਮ ਦੇ ਵਿੱਚ ਜੁੜ ਚੁੱਕੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਆਪ ਸਭ ਦਾ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ, Canada ਦੇ ਵਿੱਚ ਸੀ ਆਰ ਏ ਨੇ ਜਿਹੜੇ ਪੈਸੇ ਵੰਡੇ ਸੀਗੇ ਕੋਵਿਡ ਦੇ ਦੌਰਾਨ, ਉਹ ਬਹੁਤ ਸਾਰੇ ਲੋਕ ਹਾਲੇ ਵੀ ਮੋੜ ਨਹੀਂ ਰਹੇ ਜਿਨ੍ਹਾਂ ਨੇ ਨਜਾਇਜ਼ ਤਰੀਕੇ ਦੇ ਨਾਲ ਲਏ ਆ। ਉਹ ਰਕਮ ਕਿੰਨੀ ਆ ਤੇ ਕਿਵੇਂ ਕਿਵੇਂ ਆ, ਇਹਦੇ ਬਾਰੇ ਅਸੀਂ ਤੁਹਾਨੂੰ ਵਿਸਥਾਰ 'ਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਮੋਹਰਲਾ ਸਾਲ ਆ ਰਿਹਾ ਜੀ, ਨਵਾਂ ਸਾਲ ਚੜ੍ਹ ਜਾਣਾ ਆ ਤੇ ਬਹੁਤ ਸਾਰੇ ਲੋਕ ਆਪਣੀਆਂ ਨੌਕਰੀਆਂ ਬਦਲਣੀਆਂ ਚਾਹੁੰਦੇ ਆ। ਸੋ ਇਹ ਗਿਣਤੀ ਕਿੰਨੀ ਕੁ Canada ਦੇ ਵਿੱਚ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਨਾਲੇ ਗੱਲਬਾਤ ਕਰਾਂਗੇ ਮਿਡਲ ਈਸਟ ਅਤੇ ਪੂਰੀ ਦੁਨੀਆ ਦੇ ਵਿੱਚ ਲੱਗ ਸਕਦੀਆਂ ਲੜਾਈਆਂ ਦੀ। ਜਰਮਨੀ ਦੇ ਵਿੱਚ ਅੱਜ ਖਬਰ ਬੜੀ ਚਰਚਾ ਦੇ ਵਿੱਚ, ਇੱਕ ਬਹੁਤ ਵੱਡੀ ਬੈਂਕ ਚੋਰੀ ਹੋਈ ਹੈ ਤੇ ਪੂਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਹੋ ਰਹੀ ਹੈ। ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਭਾਰਤੀ ਰੁਪਈਏ ਦੀ। ਭਾਰਤੀ ਰੁਪਈਆ ਜਿਹੜਾ ਡਾਲਰ ਦੇ ਮੁਕਾਬਲੇ ਬਹੁਤ ਡਿੱਗ ਚੁੱਕਾ ਆ, ਪਰ ਇਹਨੂੰ ਬਚਾਉਣ ਵਾਸਤੇ ਸਰਕਾਰ ਨੇ ਕੀ ਕੀ ਕੀਤਾ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਤੇ ਨਾਲੇ ਗੱਲਬਾਤ ਕਰਾਂਗੇ ਅੰਮ੍ਰਿਤਸਰ ਹਵਾਈ ਅੱਡੇ ਦੀ, ਜਿੱਥੇ ਕਿ ਮੁਸਾਫਰਾਂ ਦੀ ਗਿਣਤੀ ਵਿੱਚ ਵਾਧਾ ਹੋ ਗਿਆ ਅਤੇ ਨਾਲ ਦੀ ਨਾਲ ਚਰਚਾਵਾਂ ਇਹ ਵੀ ਚੱਲ ਰਹੀਆਂ ਕਿ ਇਹ ਹਵਾਈ ਅੱਡਾ ਅਡਾਨੀ ਨੂੰ ਦਿੱਤਾ ਜਾ ਸਕਦਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। ਜਦੋਂ Canada ਸਮੇਤ ਪੂਰੀ ਦੁਨੀਆ ਕੋਵਿਡ ਦੇ ਨਾਲ ਜੂਝ ਰਹੀ ਸੀਗੀ ਤਾਂ ਅੱਡ ਅੱਡ ਮੁਲਕਾਂ ਵੱਲੋਂ ਆਪਣੇ ਲੋਕਾਂ ਦੀ ਮਦਦ ਵਾਸਤੇ ਨਵੇਂ-ਨਵੇਂ ਪ੍ਰੋਗਰਾਮ ਉਲੀਕੇ ਗਏ ਸੀਗੇ। ਇਸੇ ਤਰੀਕੇ Canada ਦੀ ਸਰਕਾਰ ਵੱਲੋਂ Canada ਦੇ ਲੋਕਾਂ ਨੂੰ ਰਾਹਤ ਦੇਣ ਵਾਸਤੇ ਸਰਬ ਸਮੇਤ ਬਹੁਤ ਸਾਰੇ ਪ੍ਰੋਗਰਾਮ ਚਲਾਏ ਗਏ ਸੀ। ਤਕਰੀਬਨ ਚੁਰਾਸੀ ਬਿਲੀਅਨ ਡਾਲਰ ਲੋਕਾਂ ਵਿੱਚ ਵੰਡੇ ਗਏ ਤੇ ਉਸ ਤੋਂ ਬਾਅਦ ਵਿੱਚ ਜਾਣਕਾਰੀ ਮਿਲੀ ਸੀ ਕਿ ਇਹਦੇ ਵਿੱਚੋਂ ਤਕਰੀਬਨ ਚੌਦਾਂ ਬਿਲੀਅਨ ਡਾਲਰ ਗਲਤ ਲੋਕ ਲੈ ਗਏ ਆ। ਸੋ ਸੱਤਰ ਬਿਲੀਅਨ ਡਾਲਰ ਤਾਂ ਉਹੀ ਲੋਕ ਲੈ ਕੇ ਗਏ ਜਿਨ੍ਹਾਂ ਨੂੰ ਲੋੜ ਸੀਗੀ, ਪਰ ਚੌਦਾਂ ਕੁ ਬਿਲੀਅਨ ਡਾਲਰ ਅਜਿਹੇ ਲੋਕਾਂ ਨੂੰ ਚਲ ਗਿਆ ਜਿਹੜੇ ਕਿ ਇਹਦੇ ਵਾਸਤੇ ਕਿਸ ਕੈਪੇਬਲ ਨਹੀਂ ਸੀਗੇ, ਸਮਰੱਥ ਨਹੀਂ ਸੀਗੇ, ਉਹਨਾਂ ਦੀ ਯੋਗਤਾ ਨਹੀਂ ਸੀ ਬਣਦੀ ਤੇ ਉਹਨਾਂ ਤੋਂ ਜਦੋਂ ਪੈਸੇ ਵਾਪਸ ਮੰਗੇ ਜਾ ਰਹੇ ਆ ਤਾਂ ਉਹ ਦੇ ਨਹੀਂ ਰਹੇ। ਸੋ ਇਹਨਾਂ ਚੌਦਾਂ ਮਿਲੀਅਨ ਦੇ ਵਿੱਚੋਂ ਤਕਰੀਬਨ ਚਾਰ ਬਿਲੀਅਨ ਡਾਲਰ ਹੁਣ ਮੋੜ ਦਿੱਤੇ ਗਏ ਆ, ਪਰ ਹਾਲੇ ਵੀ ਦਸ ਬਿਲੀਅਨ ਡਾਲਰ ਦੇਣ ਵਾਲੇ ਆ ਅਤੇ Canada ਰੈਵਨਿਊ ਏਜੰਸੀ ਤਰ੍ਹਾਂ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਕੇ ਅੱਕ ਚੁੱਕੀ ਆ, ਪਰ ਇਹ ਲੋਕ ਪੈਸੇ ਵਾਪਸ ਦੇਣ ਵਾਸਤੇ ਰਾਜ਼ੀ ਨਹੀਂ ਹੋ ਰਹੇ। ਸਿੱਟੇ ਵਜੋਂ ਹੁਣ ਅਦਾਲਤਾਂ ਦਾ ਰੁਖ ਕਰਨਾ ਪੈ ਸਕਦਾ ਜਾਂ ਹੋਰ ਸਖਤ ਕਾਰਵਾਈਆਂ ਕਰਨੀਆਂ ਪੈ ਸਕਦੀਆਂ ਨੇ। ਸੋ ਕੁੱਲ ਮਿਲਾ ਕੇ Canada ਐਮਰਜੈਂਸੀ ਰਿਸਪਾਂਸ ਬੈਨੀਫਿਟ, ਜਿਹਨੂੰ ਸਰਬ ਕਹਿੰਦੇ ਸੀਗੇ, ਉਹਦੇ ਅਧੀਨ ਤਕਰੀਬਨ ਸਾਢੇ ਪੰਜ ਬਿਲੀਅਨ ਡਾਲਰ ਵੰਡਿਆ ਗਿਆ। Canada ਰਿਕਵਰੀ ਬੈਨੀਫਿਟ, ਜਿਹਨੂੰ ਸੀ ਆਰ ਬੀ ਕਹਿੰਦੇ ਸੀਗੇ, ਸਵਾ ਕੁ ਤਿੰਨ ਬਿਲੀਅਨ ਡਾਲਰ ਉਹਦੇ ਅਧੀਨ ਵੰਡਿਆ ਗਿਆ। ਤੇ ਇਸੇ ਤਰੀਕੇ ਫਿਰ Canada recovery care giver benefit, sickness benefit, lockdown benefit, student benefit, ਅੱਡ ਅੱਡ ਪ੍ਰੋਗਰਾਮਸ ਦੇ ਅਧੀਨ ਪੈਸੇ ਦਿੱਤੇ ਗਏ ਤੇ ਕੁੱਲ ਰਕਮ ਜਿਹੜੀ ਆ ਉਹ ਤਕਰੀਬਨ ਦਸ ਬਿਲੀਅਨ ਡਾਲਰ ਤੋਂ ਉੱਪਰ ਬਣਦੀ ਆ। ਸੋ ਇਹ ਪੈਸੇ ਹੱਲੇ ਜਿਹੜੇ ਨੇ ਆਉਣ ਵਾਲੇ ਆ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਟੈਕਸ ਪੇਅਰਸ ਗਰੁੱਪ ਨੇ, ਟੈਕਸ ਪੇਅਰਸ ਜਿਹੜੇ ਕਿ ਆਮਦਨ ਕਰ ਦੇਣ ਵਾਲੇ ਲੋਕਾਂ ਦੀਆਂ ਸੰਸਥਾਵਾਂ ਬਣੀਆਂ ਹੋਈਆਂ ਆ, ਉਹ ਕਹਿੰਦੇ ਵੀ ਇਹ ਗੱਲ ਧੱਕੇ ਵਾਲੀ ਆ ਵੀ ਜੇਕਰ ਕੋਈ ਆਮ ਬੰਦਾ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਮਿਲਦੀ ਹੈ। ਹੁਣ ਇਹ ਅਫਸਰਸ਼ਾਹੀ ਦੀ ਗਲਤੀ ਆ ਕਿ ਉਹਨਾਂ ਨੇ ਬਿਨਾਂ ਦੇਖ ਰੇਖ ਦੇ ਪੈਸੇ ਵੰਡ ਦਿੱਤੇ, ਉਹਨਾਂ ਦੀ ਕੁਤਾਹੀ ਤੇ ਕਰਕੇ ਹੀ ਇਹ ਪੈਸੇ ਵਾਪਸ ਨਹੀਂ ਆ ਰਹੇ। ਪਰ ਇਹ ਦਸ ਬਿਲੀਅਨ ਡਾਲਰ ਬਹੁਤ ਵੱਡੀ ਰਕਮ ਹੁੰਦੀ ਹੈ, ਇਹਦੇ ਨਾਲ Canada ਦੇ ਵਿੱਚ ਬਹੁਤ ਕੁਝ ਹੋ ਸਕਦਾ ਆ ਤੇ ਉਹ ਅਫਸਰਸ਼ਾਹੀ ਦੀ ਕੁਤਾਹੀ ਕਰਕੇ ਪੈਸੇ ਗਏ ਹੋਏ ਆ। ਸੋ ਉਹਨਾਂ ਅਫਸਰਸ਼ਾਹਾਂ ਨੂੰ, ਉਹਨਾਂ ਨੂੰ ਬਿਊਰੋਕਰੈਟਸ ਨੂੰ ਜ਼ਰੂਰ ਜਵਾਬਦੇਹ ਬਣਾਉਣਾ ਚਾਹੀਦਾ ਆ ਅਤੇ ਜਿਨ੍ਹਾਂ ਦੀ ਗਲਤੀ ਕਰਕੇ ਨੁਕਸਾਨ ਹੋਇਆ, ਟੈਕਸ ਭਰਨ ਵਾਲਿਆਂ ਦੇ ਜੇਬਾਂ ਦੇ ਵਿੱਚੋਂ ਦਸ ਬਿਲੀਅਨ ਡਾਲਰ ਕਿਰ ਗਿਆ, ਉਹਨਾਂ ਨੂੰ ਕੁਛ ਨਾ ਕੁਛ ਸਜ਼ਾ, ਪਨਿਸ਼ਮੈਂਟ ਜ਼ਰੂਰ ਮਿਲਣੀ ਚਾਹੀਦੀ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ Canada ਦੇ ਵਿੱਚ ਮੋਹਰਲੇ ਸਾਲ ਦੀ। ਮੋਹਰਲੇ ਸਾਲ ਪ੍ਰਤੀ ਸਾਰੀ ਦੁਨੀਆ 'ਚ ਲੋਕ ਆਸਵੰਦ ਹੁੰਦੇ ਆ। Canada ਦੇ ਵਿੱਚ ਲੋਕੀ ਆਸਵੰਦ ਇਸ ਤਰੀਕੇ ਹੋਏ ਹੋਏ ਆ ਵੀ ਇੱਕ ਤਾਂ ਇਕੋਨਮੀ ਚੱਲ ਪਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਾਰਕੀਟ ਤੁਰ ਪਵੇ। ਪਰ ਇਸ ਦੇ ਨਾਲ ਹੀ ਜਿਹੜੀ ਗੱਲ ਇੱਕ ਹੋਰ ਚੱਲ ਰਹੀ ਆ ਉਹ ਇਹ ਕਿ Canada ਦੇ ਵਿੱਚ ਇੱਕ ਸਰਵੇਖਣ ਆਇਆ ਕਿ ਬਹੁਤ ਸਾਰੇ ਲੋਕ ਆਪਣੀ ਨੌਕਰੀ ਬਦਲਣਾ ਚਾਹੁੰਦੇ ਆ। ਸੋ ਇਹਦੇ ਵਿੱਚ ਦੱਸਿਆ ਗਿਆ ਕਿ ਸਰਵੇਖਣ ਜਿਹੜਾ ਕਿ ਟੈਲੈਂਟ ਮੈਨੇਜਮੈਂਟ ਫਰਮ ਹੈ ਰਾਬਰਟ ਹਾਫ, ਵੱਲੋਂ ਦੋ ਹਜ਼ਾਰ ਲੋਕਾਂ ਤੇ ਕਰਾਇਆ ਗਿਆ। ਪ੍ਰੋਫੈਸ਼ਨਲ ਲੋਕ ਜਿਹੜੇ ਕਿ ਅੱਡ ਅੱਡ ਮਾਹਰ ਨੇ ਆਪੋ ਆਪਣੇ ਖਿੱਤਿਆਂ ਦੇ, ਤੇ ਉਹਨਾਂ ਵਿੱਚੋਂ ਹਰੇਕ ਤਿੰਨਾਂ ਪਿੱਛੇ ਇੱਕ, ਯਾਨੀ ਕਿ ਤੇਤੀ ਫੀਸਦੀ ਲੋਕ ਇਹ ਕਹਿ ਰਹੇ ਆ ਕਿ ਅਸੀਂ ਆਪਣਾ ਕਿੱਤਾ ਬਦਲਣਾ ਚਾਹੁੰਦੇ ਹਾਂ, ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਹ ਹੁਣ ਸਾਨੂੰ ਬੋਰਿੰਗ ਲੱਗਣ ਲੱਗ ਪਿਆ, ਅਸੀਂ ਉਹ ਤੋਂ ਉਕਤਾ ਗਏ ਹਾਂ ਤੇ ਅਸੀਂ ਕੁਝ ਹੋਰ ਕਰਨਾ ਚਾਹੁੰਦੇ ਹਾਂ। ਇਹਦੇ ਵਿੱਚ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਬਹੁਤ ਸਾਰੇ ਮਾਹਰਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਉਹ ਕੰਮ ਕਰ ਰਹੇ ਆ ਇਹ ਆਰਟੀਫਿਸ਼ਅਲ ਇੰਟੈਲੀਜੈਂਸ ਖਾ ਸਕਦੀ ਆ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਸਾਡੀ ਨੌਕਰੀ ਜਾ ਸਕਦੀ ਆ। ਬਹੁਤ ਸਾਰੀਆਂ ਵਕਾਲਤ ਫਰਮਸ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਕੰਮ ਕਰਦੇ ਜਿਹੜੇ ਕਾਮੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੀਆਂ ਨੌਕਰੀਆਂ ਚਲੇ ਜਾਣੀਆਂ। ਇਸੇ ਤਰੀਕੇ ਨਰਸਿੰਗ ਦੇ ਖੇਤਰ ਵਿੱਚ ਵੀ, ਹਸਪੀਟਲਾਂ ਦੇ ਵਿੱਚ ਵੀ ਕੁਝ ਜਿਹੜੇ ਕਹਿ ਸਕਦੇ ਕਿ ਡਾਟਾ ਨਾਲ ਕੰਮ ਕਰਦੇ ਸੰਬੰਧਿਤ ਲੋਕ ਨੇ, ਉਹਨਾਂ ਨੂੰ ਲੱਗਦਾ ਕਿ ਸਾਡੀਆਂ ਨੌਕਰੀਆਂ ਜਾ ਸਕਦੀਆਂ। ਟੀਚਿੰਗ ਦੇ ਵਿੱਚ ਹੋਰ ਬਹੁਤ ਸਾਰੇ ਪ੍ਰੋਫੈਸ਼ਨਸ ਨੇ ਜਿੱਥੇ ਆਰਟੀਫਿਸ਼ਅਲ ਇੰਟੈਲੀਜੈਂਸ ਆਪਣਾ ਕਰਤੱਵ ਦਿਖਾ ਰਹੀ ਆ, ਤੇ ਉਹਨਾਂ ਨੂੰ ਲੋਕਾਂ ਨੂੰ ਲੱਗਣ ਲੱਗ ਪਿਆ ਵੀ ਜੇ ਇੰਨੇ ਵਧੀਆ ਤਰੀਕੇ ਦੇ ਨਾਲ ਆਰਟੀਫਿਸ਼ਅਲ ਇੰਟੈਲੀਜੈਂਸ ਕੰਮ ਕਰ ਗਈ ਤਾਂ ਸਾਡੀ ਲੋੜ ਨਹੀਂ ਰਹਿਣੀ, ਇਸ ਕਰਕੇ ਇਹ ਸਾਨੂੰ ਕੱਢਣ ਉਸ ਤੋਂ ਪਹਿਲਾਂ ਹੀ ਆਪਣੀ ਨੌਕਰੀ ਜਿਹੜੀ ਆ ਬਦਲ ਲਓ। ਇਸ ਵਾਸਤੇ ਤਕਰੀਬਨ ਤੇਤੀ ਫੀਸਦੀ ਲੋਕ Canada ਵਿੱਚ ਇਹ ਕਹਿ ਰਹੇ ਆ ਕਿ ਮੂਹਰਲੇ ਸਾਲ ਦੇ ਅੱਧ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੀ ਨੌਕਰੀ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਇਹ ਵੱਡੀ ਇੱਕ ਗਿਣਤੀ ਹੈ ਜੀ। ਮੰਨ ਲਓ ਵੀ ਹੁਣ ਤਿੰਨ ਮਿਲੀਅਨ ਬੰਦਾ ਜਿਹੜਾ ਆ ਉਹ ਪ੍ਰੋਫੈਸ਼ਨਲ ਹੈਗਾ, ਤਾਂ ਉਹਦੇ ਵਿੱਚੋਂ ਇੱਕ ਮਿਲੀਅਨ ਬੰਦਾ ਜੋਬਾਂ ਲੱਭਣ ਲੱਗ ਪਵੇ ਨਵੀਆਂ, ਤਾਂ ਉਹ ਇੰਨੀਆਂ ਜੋਬਸ ਅਵੇਲੇਬਲ ਹੈਗੀਆਂ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਆ। ਅਤੇ ਇਸ ਮਾਮਲੇ ਦੇ ਵਿੱਚ ਗਾਹਾਂ ਜਿਹੜੀ ਆ ਉਹ ਰੇਸ ਹੋਰ ਤੇਜ਼ ਹੋਣੀ ਆ, ਕਿਉਂਕਿ ਹਰੇਕ ਨੇ ਇਹ ਚਾਹੁਣਾ ਕਿ ਮੇਰੇ ਕੋਲ ਵਧੀਆ ਤੋਂ ਵਧੀਆ ਨੌਕਰੀ ਹੋਵੇ। ਦੂਜੇ ਪਾਸੇ ਜਿਹੜੇ ਕੰਮ ਕਰਕੇ ਅਜਿਹੇ ਨੇ ਜਿਹੜੇ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਪ੍ਰਭਾਵਿਤ ਨਹੀਂ ਕਰ ਸਕਦੀ, ਉੱਧਰ ਜ਼ਿਆਦਾ ਧਿਆਨ ਦੇਣ ਦੀ ਲੋੜ ਆ, ਪਰ ਉੱਧਰ ਨੂੰ ਬਹੁਤਾ ਧਿਆਨ ਹਾਲੇ ਦਿੱਤਾ ਨਹੀਂ ਜਾ ਰਿਹਾ। ਜਿਵੇਂ ਕਿ ਟ੍ਰੇਡ ਸੈਕਟਰ ਆ, ਕੰਸਟਰਕਸ਼ਨ ਦੇ ਕੰਮ ਨੇ, ਗੱਡੀਆਂ ਦੀ ਰਿਪੇਅਰ ਆ, ਆਟੋ ਬੋਡੀ ਦਾ ਕੰਮ ਆ, ਇਹ ਆਰਟੀਫਿਸ਼ਅਲ ਇੰਟੈਲੀਜੈਂਸ ਨੇ ਨਹੀਂ ਕਰਨਾ। ਪੁਲਿਸਿੰਗ ਜਿਹੜੀ ਆ, ਨਰਸਿੰਗ ਜਿਹੜੀ ਆ, ਫਾਇਰ ਡਿਪਾਰਟਮੈਂਟ ਦਾ ਕੰਮ ਆ, ਉਹ ਏ ਆਈ ਨੇ ਨਹੀਂ ਕਰਨਾ ਹੈਗਾ। ਸੋ ਉੱਧਰ ਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਪਰ ਜਿਹੜੀਆਂ ਹਾਈ ਪੇਡ ਜੋਬਸ ਨੇ, ਜਿਹੜੀਆਂ ਦਫ਼ਤਰੀ ਕੰਮ ਨੇ, ਉਹਨਾਂ ਦੇ ਵਿੱਚ ਕੰਪੀਟੀਸ਼ਨ ਵਧਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲੜਾਈਆਂ ਦੀ। ਰੂਸ ਯੂਕਰੇਨ ਜੰਗ ਹਾਲੇ ਮੁੱਕੀ ਨਹੀਂ, ਅਮਰੀਕਾ ਵੈਨਜ਼ੂਏਲਾ ਤੇ ਹਮਲਾ ਕਰਨ ਲਈ ਤਕਰੀਬਨ ਤਕਰੀਬਨ ਤਿਆਰ ਹੋਇਆ ਪਿਆ, ਤੇ ਇਸ ਦੇ ਨਾਲ ਹੀ ਜਿਹੜਾ ਚੀਨ ਆ ਉਹ ਤਾਈਵਾਨ ਦੇ ਉੱਤੇ ਅਟੈਕ ਕਰਨ ਦੇ ਵਾਸਤੇ ਤਿਆਰ ਹੋ ਰਿਹਾ ਆ। ਇਸ ਦੇ ਨਾਲ ਹੀ ਦੁਨੀਆ ਦੇ ਵਿੱਚ ਕੁਝ ਹੋਰ ਲੜਾਈਆਂ ਵੀ ਗਰਮਾ ਰਹੀਆਂ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਜ਼ੀ ਜਿਹੜੀ ਆ Saudi Arab versus United Arab Emirates, ਜਿਹਨੂੰ ਕਿ ਆਪਾਂ ਯੂ ਏ ਈ ਵੀ ਕਹਿੰਦੇ ਆ, ਉਹਦੇ ਵਿਚਾਲੇ ਲੱਗ ਸਕਦੀ ਆ। ਹੋ ਤਾਂ ਇਹ ਰਿਹਾ ਸੀਗਾ ਕਿ ਦੋਨੇ ਮੁਲਕ ਜਿਹੜੇ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ, ਆਪਣੀ ਫੌਜ ਦੇ ਨਾਲ, ਆਪਣੇ ਜਿਹੜੇ ਮਰਸਨਰੀ ਜਿਹੜੇ ਪਿੱਠੂ ਕਹਿ ਸਕਦੇ ਆ ਫੌਜੀ, ਉਹਨਾਂ ਦੀ ਮਦਦ ਦੇ ਨਾਲ ਯਮਨ ਦੇ ਵਿੱਚ ਇੱਕ ਲੜਾਈ ਲੜ ਰਹੇ ਸੀਗੇ। ਇਹਨਾਂ ਨੂੰ ਇਹ ਲੱਗ ਰਿਹਾ ਕਿ ਈਰਾਨ ਜਿਹੜਾ ਆ ਉਹ ਯਮਨ ਦੇ ਵਿੱਚ ਹੂਤੀ ਬਾਗੀਆਂ ਨੂੰ ਪੈਸੇ ਧੇਲੇ ਦੀ ਮਦਦ ਕਰਕੇ, ਹਥਿਆਰਾਂ ਦੀ ਮਦਦ ਦੇ ਕੇ ਇਹਨਾਂ ਦੇ ਖਿਲਾਫ ਲੜਾਈ ਛੇੜੀ ਬੈਠਾ ਆ। ਸੋ ਇਹ ਸੁੰਨੀ ਤੇ ਸ਼ੀਆ ਦਾ ਆਪਸੀ ਲੜਾਈ ਜਿਹੜੀ ਉਹ ਵੀ ਵਿੱਚ ਚੱਲਦੀ ਰਹਿੰਦੀ ਆ, ਅੱਡ ਅੱਡ ਵਿਚਾਰਧਾਰਾਵਾਂ ਦੀ ਲੜਾਈ ਵੀ ਚੱਲਦੀ ਰਹਿੰਦੀ ਆ। ਪਰ ਹੁਣ ਕੀ ਹੋਇਆ ਕਿ ਸਾਊਦੀ ਅਰਬ ਅਤੇ ਯੂ ਏ ਈ ਵਾਲੇ ਆਪਸ ਦੇ ਵਿੱਚ ਹੀ ਜਿਹੜੇ ਨੇ ਉਹ ਖਹਿਣ ਲੱਗੇ ਆ ਤੇ ਇਸ ਆਪਸੀ ਲੜਾਈ ਦੇ ਵਿੱਚ ਹੁਣ ਇੱਕ ਦੂਜੇ ਦੇ ਉੱਤੇ ਹਮਲੇ ਵੀ ਕਰ ਰਹੇ ਆ। ਸੋ ਪਹਿਲਾਂ ਤਾਂ ਇਹ ਹੋਇਆ ਕਿ ਸਾਊਦੀ ਅਰਬ ਵੱਲੋਂ ਯੂ ਏ ਈ ਨੂੰ ਟਾਰਗੇਟ ਕੀਤਾ ਗਿਆ। ਇਹ ਕਿਹਾ ਗਿਆ ਕਿ ਤੁਸੀਂ ਕੁਝ ਹਥਿਆਰ ਜਿਹੜੇ ਆ ਸਾਡੇ ਵਿਰੋਧੀਆਂ ਨੂੰ ਭੇਜ ਰਹੇ ਆ, ਤੇ ਇਹ ਹਥਿਆਰ ਉਹਨਾਂ ਨੇ ਇੱਕ ਪੋਰਟ ਤੋਂ ਫੜਨ ਦਾ ਦਾਅਵਾ ਕੀਤਾ। ਪਰ ਬਾਅਦ ਦੇ ਵਿੱਚ ਜਿਹੜਾ ਯੂ ਏ ਈ ਆ ਇਸ ਗੱਲ ਤੋਂ ਮੁੱਕਰ ਰਿਹਾ, ਉਹ ਕਹਿੰਦਾ ਵੀ ਨਹੀਂ, ਸਾਡੇ ਤੇ ਝੂਠੇ ਦੋਸ਼ ਲਾ ਰਹੇ ਆ। ਸੋ ਕੁਝ ਹਮਲੇ ਕੀਤੇ ਗਏ ਆ ਤੇ ਇੱਕ ਆਪਸੀ ਤਣਾਅ ਜਿਹੜਾ ਸਾਊਦੀ ਅਰਬ ਅਤੇ ਯੂ ਏ ਈ ਦੇ ਵਿਚਾਲੇ ਆ ਉਹ ਕਾਫੀ ਇਸ ਵੇਲੇ ਵਧਿਆ ਹੋਇਆ ਆ। ਸੋ ਕੁੱਲ ਮਿਲਾ ਕੇ ਜਿਹੜੇ ਹਾਲਾਤ ਨੇ ਜੀ ਕੋਈ ਬਹੁਤੇ ਵਧੀਆ ਪ੍ਰਤੀਤ ਨਹੀਂ ਨੇ ਹੋ ਰਹੇ। ਮਿਡਲ ਈਸਟ ਦੇ ਵਿੱਚ ਆਪਸੀ ਲੜਾਈਆਂ ਜਿਹੜੀਆਂ ਹੋਰ ਵਧਣ ਦੀ ਸੰਭਾਵਨਾ ਵਧੀ ਹੋਈ ਆ। ਤੇ ਇੱਕ ਇਜ਼ਰਾਈਲ ਦੇ ਵੱਲੋਂ ਇੱਕ ਨਵਾਂ ਮੁਲਕ ਜਿਹੜਾ ਉਹਨੂੰ ਮਾਨਤਾ ਦਿੱਤੀ ਗਈ ਹੈ, ਨਾਂ ਹੈ ਸੋਮਾਲੀਆ ਲੈਂਡ। ਸੋਮਾਲੀਆ ਜਿੱਥੇ ਕਿ ਪਹਿਲਾਂ ਹੀ ਅੰਦਰੋਂ ਸਿਵਲ ਵਾਰ ਲੱਗੀ ਹੋਈ ਹੈ, ਉੱਥੇ ਇੱਕ ਨਵੀਂ ਧਰਤੀ ਜਿਹੜੀ ਬਣਾਈ ਜਾ ਰਹੀ ਹੈ, ਉਹਦਾ ਨਾਂ ਹੈਗਾ ਸੋਮਾਲੀਆ ਲੈਂਡ। ਤੇ ਇਜ਼ਰਾਈਲ ਦਾ ਪਲਾਨ ਇਹ ਆ ਕਿ ਜਿਹੜੇ ਫਲਸਤੀਨੀ ਗਾਜ਼ਾ ਦੇ ਵਿੱਚ ਉਜਾੜੇ ਆ ਤੇ ਉਹਨਾਂ ਨੂੰ ਚੱਕ ਕੇ ਉੱਥੇ ਵਸਾ ਦਿੱਤਾ ਜਾਵੇ। ਸੋ ਇਸ ਮਾਮਲੇ ਦੇ ਵਿੱਚ ਵੀ ਅਗਾਂਹ ਸੋਮਾਲੀਆ ਦੇ ਵਿੱਚ ਨਵੀਂ ਲੜਾਈ ਲੱਗਣ ਦੀ ਸੰਭਾਵਨਾ ਬਣੀ ਹੋਈ ਹੈ। ਸੋਮਾਲੀਆ ਵਰਸਸ ਸੋਮਾਲੀਆ ਲੈਂਡ ਇਹ ਲੜਾਈ ਛਿੜੂਗੀ। ਵੈਸੇ ਜਿਹੜੇ ਜੰਗਾਂ ਯੁੱਧਾਂ ਦੇ ਮਾਹਰ ਨੇ ਉਹ ਇਹ ਕਹਿ ਰਹੇ ਕਿ ਵੀਹ ਸੌ ਛੱਬੀ ਹੋਰ ਜੰਗਾਂ ਦਾ ਵਰ੍ਹਾ ਸਿੱਧ ਹੋ ਸਕਦਾ ਆ। ਇਹਦੇ ਵਿੱਚ America versus Venezuela, Saudi Arab versus U A E, America Israel versus Iran ਤੇ China versus Taiwan, Russia versus Ukraine already ਲੜਾਈ ਲੱਗੀ ਹੋਈ ਆ ਤੇ ਵੱਧ ਕੇ ਰਸ਼ੀਆ ਵਰਸਸ ਯੂਰਪ ਹੋ ਸਕਦੀ ਆ, ਇੰਡੀਆ ਵਰਸਸ ਪਾਕਿਸਤਾਨ ਤੇ ਇੰਡੀਆ ਵਰਸਸ ਬੰਗਲਾਦੇਸ਼ ਲੜਾਈ ਵੀ ਲੱਗ ਸਕਦੀ ਹੈ ਤੇ ਸੋਮਾਲੀਆ ਵਰਸਸ ਸੋਮਾਲੀਆ ਲੈਂਡ ਦੇ ਨਾਲ ਨਾਲ ਥਾਈਲੈਂਡ ਵਰਸਸ ਕੰਬੋਡੀਆ ਦੇ ਵਿਚਾਲੇ ਵੀ ਜੰਗ ਹੋ ਸਕਦੀ ਹੈ। ਸੋ ਇਹ ਨਵੀਆਂ ਜੰਗਾਂ ਵੀਹ ਸੌ ਛੱਬੀ ਦੇ ਵਿੱਚ ਸ਼ੁਰੂ ਹੋਣ ਦੀ ਗੱਲ ਆਖੀ ਜਾ ਰਹੀ ਹੈ। ਸੋ ਪਹਿਲਾਂ ਤਾਂ ਲੋਕ ਲੜਦੇ ਹੁੰਦੇ ਆ ਜੀ ਆਪਸ ਵਿੱਚ, ਹੁਣ ਮੁਲਕਾਂ ਦੀਆਂ ਲੜਾਈਆਂ ਵੱਧ ਰਹੀਆਂ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਤਾਂ ਉਹ ਬਣਦੀ ਹੈ ਜਰਮਨ ਦੀ। ਜਰਮਨ ਦੇ ਵਿੱਚ ਅੱਜ ਮੁੱਖ ਖਬਰਾਂ ਇਹ ਚੱਲ ਰਹੀਆਂ ਕਿ ਉੱਥੇ ਇੱਕ ਬਹੁਤ ਵੱਡਾ ਬੈਂਕ ਡਾਕਾ ਪਿਆ, ਜਿਹੜਾ ਕਿ ਇਹ ਕਹਿ ਸਕਦੇ ਹਾਂ ਕਿ ਜਰਮਨ ਦੇ ਇਤਿਹਾਸ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਡਾਕਾ ਜਾਂ ਸੰਨ੍ਹ ਕਹੀ ਜਾ ਸਕਦੀ ਹੈ। ਸੋ ਜਿਹੜੇ ਚੋਰ ਨੇ ਉਹਨਾਂ ਨੇ ਇੱਕ ਬਹੁਤ ਵੱਡੀ ਡਰਿਲ ਦੀ ਵਰਤੋਂ ਕਰਕੇ ਇੱਕ ਪਾਰਕਿੰਗ ਲਾਟ ਵਾਲੇ ਪਾਸਿਓਂ ਬੈਂਕ ਦੇ ਜਿੱਥੇ ਵੋਲਟ ਹੁੰਦੇ ਆ, ਜਿਹਨੂੰ ਆਪਾਂ ਸੇਫ ਰੂਮ ਕਹਿ ਦਿੰਦੇ ਆ, ਉਹਦੇ ਵਿੱਚ ਜਿਹੜੇ ਲੋਕਰ ਹੁੰਦੇ ਆ ਉਹ ਭੰਨ ਲਏ। ਸੋ ਸਤਾਈ ਸੌ ਦੇ ਕਰੀਬ ਗਾਹਕਾਂ ਦੇ ਲੋਕਰ, ਜਿਨ੍ਹਾਂ ਦੇ ਵਿੱਚ ਪਤਾ ਨਹੀਂ ਕੀ ਕੀ ਸੀਗਾ, ਪੈਸੇ ਸੀਗੇ, ਹੀਰੇ ਜਵਾਹਰਾਤ ਸੀਗੇ, ਸੋਨਾ ਸੀਗਾ, ਉਹ ਚੋਰੀ ਕਰ ਲਏ ਆ, ਜਿਨ੍ਹਾਂ ਦੀ ਕੀਮਤ ਜਿਹੜੀ ਆ ਤਕਰੀਬਨ ਇਹ ਕਿਹਾ ਜਾ ਰਿਹਾ ਕਿ ਦਸ ਮਿਲੀਅਨ ਯੂਰੋ ਤੋਂ ਲੈ ਕੇ ਨੱਬੇ ਮਿਲੀਅਨ ਯੂਰੋ ਹੋ ਸਕਦੀ ਹੈ। ਸੋ ਅੰਦਾਜ਼ੇ ਦੇ ਮੁਤਾਬਕ ਅਮਰੀਕਨ ਡਾਲਰਾਂ ਦੇ ਵਿੱਚ ਸੋਲਾਂ ਮਿਲੀਅਨ ਡਾਲਰ ਤੋਂ ਲੈ ਕੇ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਤੱਕ ਦੀ ਇਹ ਸੰਨ੍ਹ ਲੱਗੀ ਹੈ। ਤੇ ਇਹਦੇ ਵਾਸਤੇ ਬੜੀ ਹੀ ਵਧੀਆ ਟੈਕਨੀਕ ਦੇ ਨਾਲ ਕੰਮ ਕੀਤਾ ਗਿਆ। ਇੱਕ ਬਹੁਤ ਵੱਡੀ ਡਰਿੱਲ ਲਿਆ ਕੇ ਛੁੱਟੀਆਂ ਦੇ ਵਿੱਚ ਜਦੋਂ ਲੋਕ ਛੁੱਟੀਆਂ ਦਾ ਆਨੰਦ ਮਾਣ ਰਹੇ ਸੀਗੇ ਤੇ ਇਹਨਾਂ ਵੱਲੋਂ ਇਹ ਡਰਿਲਿੰਗ ਕੀਤੀ ਗਈ, ਕੰਧ ਪਾੜ ਕੇ ਉੱਥੇ ਤੱਕ ਪਹੁੰਚਿਆ ਗਿਆ। ਹਾਲਾਂਕਿ ਬੈਂਕ ਨੇ ਬਹੁਤ ਵਧੀਆ ਵਧੀਆ ਪ੍ਰਬੰਧ ਕੀਤੇ ਹੋਏ ਸੀਗੇ, ਪਰ ਚੋਰਾਂ ਨੇ ਉਦੋਂ ਵੀ ਵਧੀਆ ਡਰਿੱਲ ਦੇ ਪ੍ਰਬੰਧ ਕਰਕੇ ਕਿਸੇ ਨੂੰ ਭਿਣਕ ਨਹੀਂ ਪੈਣ ਦਿੱਤੀ ਤੇ ਇੰਨਾ ਵੱਡਾ ਸਮਾਨ ਜਿਹੜਾ ਆ ਉਹ ਲੈ ਕੇ ਤਿੱਤਰ ਹੋਏ। ਹੁਣ ਜਿਹੜੇ ਚਸ਼ਮਦੀਦ ਗਵਾਹ ਉੱਥੇ ਮੌਕੇ 'ਤੇ ਦੱਸ ਰਹੇ ਆ, ਕਹਿੰਦੇ ਸਾਨੂੰ ਆਵਾਜ਼ ਤਾਂ ਕੋਈ ਨਹੀਂ ਸੁਣੀ, ਪਤਾ ਨਹੀਂ ਕਿਹੋ ਜਿਹੀ ਡਰਿੱਲ ਹੋ ਗਈ ਕਿ ਜਿਹੜੀ ਡਰਿੱਲ ਕਰਦੀ ਵੀ ਸੀ ਆਵਾਜ਼ ਨਹੀਂ ਸੀ ਕਰਦੀ। ਹਾਲਾਂਕਿ ਆਲੇ ਦੁਆਲੇ ਬਿਜ਼ਨਸ ਵੀ ਸੀਗੇ, ਰੈਸਟੋਰੈਂਟ ਵੀ ਸੀਗੇ ਅਤੇ ਉੱਪਰ ਘਰ ਬਾਰ ਵੀ ਸੀਗੇ, ਪਰ ਕਿਸੇ ਨੂੰ ਆਵਾਜ਼ ਸੁਣਾਈ ਨਹੀਂ ਦਿੱਤੀ। ਹਾਲਾਂਕਿ ਐਡੀ ਵੱਡੀ ਮੋਰੀ ਡਰਿੱਲ ਕਰਨ ਦੇ ਵਾਸਤੇ ਕਈ ਘੰਟੇ ਲੱਗੇ ਹੋਣਗੇ। ਪਰ ਦੂਜੇ ਪਾਸੇ ਉਹ ਕਹਿੰਦੇ ਅਸੀਂ ਇਹ ਜ਼ਰੂਰ ਦੇਖਿਆ ਵੀ ਕੁਝ ਓਪਰੀਆਂ ਗੱਡੀਆਂ ਸੀਗੀਆਂ ਅਤੇ ਕੁਝ ਬੰਦੇ ਉਹਨਾਂ ਦੇ ਵਿੱਚ ਸਮਾਨ ਲੱਦ ਰਹੇ ਸੀਗੇ, ਪਰ ਫਿਰ ਵੀ ਸਾਨੂੰ ਸ਼ੱਕ ਨਹੀਂ ਪਿਆ ਵੀ ਇਹ ਬੈਂਕ ਦੇ ਵਿੱਚ ਸੰਨ੍ਹ ਲਾਈ ਹੋ ਸਕਦੀ ਆ, ਕਿਉਂਕਿ ਬੈਂਕ ਤੋਂ ਕਾਫੀ ਦੂਰੀ ਦੇ ਉੱਤੇ ਸਾਰਾ ਕੁਝ ਕੀਤਾ ਗਿਆ ਆ। ਸੋ ਕਿਤੇ ਦੂਰੋਂ ਜਿਹੜੀ ਇਹ ਸੰਨ੍ਹ ਡਰਿੱਲ ਦੇ ਰਾਹੀਂ ਲਾਉਣੀ ਸ਼ੁਰੂ ਕੀਤੀ ਗਈ ਹੈ। ਸੋ ਜਰਮਨ ਦੇ ਵਿੱਚ ਅੱਜ ਇਸ ਗੱਲ ਦੀ ਕਾਫੀ ਚਰਚਾ ਹੋ ਰਹੀ ਹੈ, ਇਕੱਲੇ ਜਰਮਨ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ, ਕਿਉਂਕਿ ਇਹ ਡਰਿੱਲ ਲਾ ਕੇ ਚੋਰੀ ਕਰਨ ਦਾ ਰੁਝਾਨ ਕਾਫੀ ਵਧਿਆ ਆ। ਤਕਰੀਬਨ ਅਪ੍ਰੈਲ ਮਹੀਨੇ ਦੇ ਵਿੱਚ ਇਸੇ ਸਾਲ ਐਲ ਏ ਯਾਨੀ ਕਿ ਲਾਸ ਐਂਜਲਸ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਇੱਕ ਜਿਊਲਰੀ ਸਟੋਰ ਇਸੇ ਤਰੀਕੇ ਲੁੱਟਿਆ ਗਿਆ ਸੀਗਾ, ਜਿੱਥੇ ਕਿ ਵੀਹ ਮਿਲੀਅਨ ਅਮਰੀਕਨ ਡਾਲਰਸ ਦੇ ਕਰੀਬ ਦੀ ਚੋਰੀ ਚੋਰਾਂ ਵੱਲੋਂ ਡਰਿੱਲ ਦੇ ਨਾਲ ਕੀਤੀ ਗਈ ਸੀਗੀ। ਸੋ ਡਰਿੱਲ ਚੋਰ ਜਿਹੜੇ ਆ ਜੀ ਕਾਫੀ ਪਪੂਲਰ ਹੋ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਭਾਰਤ ਦੀ। ਭਾਰਤ ਦੇ ਵਿੱਚ ਰੁਪਈਆ ਜਿਹੜਾ ਆਪਾਂ ਜਾਣਦੇ ਹੀ ਹਾਂ ਕਿ ਉਹਦੀ ਵੈਲਿਊ ਲਗਾਤਾਰ ਘਟ ਰਹੀ ਹੈ। ਇਸ ਸਾਲ ਰਿਕਾਰਡ ਪੱਧਰ ਦੇ ਉੱਤੇ ਚਲੇ ਗਈ ਸੀਗੀ ਥੱਲੇ ਨੂੰ। ਅਮਰੀਕਨ ਡਾਲਰ ਦੇ ਮੁਕਾਬਲੇ ਭਾਰਤੀ ਰੁਪਈਆ ਨੱਬੇ ਤੋਂ ਵੀ ਥੱਲੇ ਚਲ ਗਿਆ ਸੀਗਾ, ਇਕਾਨਵੇਂ ਦੇ ਕਰੀਬ ਪਹੁੰਚ ਗਿਆ ਸੀਗਾ। ਅਤੇ ਹੁਣ ਇਸ ਸੰਬੰਧੀ ਜਿਹੜੇ ਅੰਕੜੇ ਆਏ ਆ ਬੜੇ ਹੈਰਾਨ ਕਰਨ ਵਾਲੇ ਆ। ਇਹਨਾਂ ਅੰਕੜਿਆਂ ਦੇ ਵਿੱਚ ਦੱਸਿਆ ਗਿਆ ਕਿ ਤਕਰੀਬਨ ਬੱਤੀ billion dollar Reserve Bank of India ਵੱਲੋਂ ਖਰਚਿਆ ਗਿਆ ਤਾਂ ਕਿ ਰੁਪਏ ਦਾ ਡਿੱਗਣਾ ਜਿਹੜਾ ਕਿਸੇ ਤਰੀਕੇ ਰੋਕਿਆ ਜਾ ਸਕੇ, ਪਰ ਫਿਰ ਵੀ ਉਹ ਰੋਕ ਨਹੀਂ ਸਕੇ। ਹਰੇਕ ਮੁਲਕ ਜਿਹੜਾ ਆ ਵਿਦੇਸ਼ੀ ਮੁਦਰਾ ਦਾ ਭੰਡਾਰ ਰੱਖਦਾ ਆਪਣੇ ਕੋਲੋਂ, ਤਾਂ ਕਿ ਜੇ ਕਿਹੜੀ ਚੀਜ਼ ਵਪਾਰ ਕਰਨਾ, ਉਹਨਾਂ ਨੇ ਕੁਝ ਖਰੀਦਣਾ ਆ, ਉਹਦੇ ਵਿੱਚ ਉਹ ਕਰ ਸਕਣ। ਸੋ ਭਾਰਤ ਕੋਲ ਤਕਰੀਬਨ ਸੱਤ ਸੌ ਬਿਲੀਅਨ ਡਾਲਰ ਦੇ ਕਰੀਬ ਵਿਦੇਸ਼ੀ ਕਰੰਸੀ ਦਾ ਭੰਡਾਰ ਦੱਸਿਆ ਜਾ ਰਿਹਾ ਆ। ਸੋ ਜਿਹਦੇ ਵਿੱਚ ਹੁਣ ਜਿਹੜੇ ਅੰਕੜੇ ਬਾਹਰ ਆਏ ਆ, ਉਹਨਾਂ 'ਚ ਇਹ ਕਿਹਾ ਗਿਆ ਕਿ ਜਨਵਰੀ ਤੋਂ ਲੈ ਕੇ ਅਕਤੂਬਰ ਵੀਹ ਸੌ ਪੱਚੀ ਤੱਕ, ਮਤਲਬ ਕਿ ਇਸ ਸਾਲ ਦੇ ਪਹਿਲੇ ਦਸ ਮਹੀਨਿਆਂ ਦੇ ਵਿੱਚ ਭਾਰਤ ਨੇ ਇੱਕ ਸੌ ਪਝੱਤਰ ਬਿਲੀਅਨ ਡਾਲਰ ਜਿਹੜੇ ਸੀਗੇ ਅਮਰੀਕਾ ਨੂੰ ਖਰੀਦੇ ਆ, ਜਦੋਂ ਕਿ ਦੂਜੇ ਪਾਸੇ ਦੋ ਸੌ ਪੰਜ ਬਿਲੀਅਨ ਡਾਲਰ ਵੇਚੇ ਆ। ਸੋ ਜਿਹੜਾ ਇਹਦੇ ਵਿੱਚ ਆਪਸ ਦਾ ਫਰਕ ਹੈਗਾ, ਸੋ ਦੋ ਸੌ ਸੱਤ ਬਿਲੀਅਨ ਵੇਚੇ ਆ, ਤਕਰੀਬਨ ਬੱਤੀ ਬਿਲੀਅਨ ਡਾਲਰ ਦਾ ਬਣਦਾ ਆ। ਸੋ ਬੱਤੀ ਬਿਲੀਅਨ ਡਾਲਰ ਭਾਰਤ ਦਾ ਜਿਹੜਾ ਕਰੰਸੀ ਭੰਡਾਰ ਆ ਅਮਰੀਕਾ ਦੇ ਡਾਲਰ ਦਾ, ਉਹ ਘਟਿਆ ਆ। ਪਰ ਇੰਨੇ ਵੱਡੀ ਪੱਧਰ ਦੇ ਉੱਤੇ ਡਾਲਰ ਵੇਚ ਕੇ ਵੀ ਉਹ ਰੁਪਏ ਨੂੰ ਬਚਾ ਨਹੀਂ ਸਕੇ ਅਤੇ ਰੁਪਇਆ ਲਗਾਤਾਰ ਅਮਰੀਕਨ ਡਾਲਰ ਦੇ ਮੁਕਾਬਲੇ ਹੇਠਾਂ ਨੂੰ ਜਾ ਰਿਹਾ ਆ। ਜਿਹੜੇ ਮਾਹਰ ਨੇ ਉਹ ਇਹ ਕਹਿ ਰਹੇ ਆ ਕਿ ਜੂਨ ਤੱਕ ਇਹ ਜਿਹੜਾ ਰੁਪਈਆ ਆ ਉਹ ਸੌ ਰੁਪਏ ਨੂੰ ਵੀ ਕ੍ਰੋਸ ਕਰ ਸਕਦਾ ਆ। ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਪਚਾਨਵੇਂ ਦੀ ਆਵਾਜ਼ ਕੱਢੀ ਜਾ ਰਹੀ ਆ। ਸੋ ਇਸ ਵਾਸਤੇ ਹੋਰ ਕੋਸ਼ਿਸ਼ਾਂ ਭਾਰਤ ਵੱਲੋਂ ਕੀਤੀਆਂ ਜਾ ਰਹੀਆਂ, ਪਰ ਭਾਰਤ ਦੀ ਇਕੋਨਮੀ ਦੇ ਬਾਰੇ ਹੋਏ ਦਾਅਵੇ ਜਿਹੜੇ ਆ ਝੂਠੇ ਸਿੱਧ ਹੋਏ ਆ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀਆਂ ਪੈਮਾਨਾ ਕਰਨ ਵਾਲੀਆਂ ਨੇ ਸੰਸਥਾਵਾਂ, ਉਹ ਇਹ ਕਹਿ ਰਹੀਆਂ ਕਿ ਭਾਰਤ ਦੀ ਇਕੋਨਮੀ ਗਲਤ ਤਰੀਕੇ ਦੇ ਨਾਲ ਮਿਣੀ ਗਈ ਹੈ। ਬੇਸ਼ੱਕ ਕਹਿਣ ਨੂੰ ਭਾਰਤੀ ਹੁਣ ਇਹ ਕਹੀ ਜਾ ਰਿਹਾ ਕਿ ਸਾਡੀ ਇਕੋਨਮੀ ਜਾਪਾਨ ਨੂੰ ਪਛਾੜ ਕੇ ਚੌਥੇ ਨੰਬਰ 'ਤੇ ਚਲੇ ਗਈ ਆ, ਪਰ ਅੰਤਰਰਾਸ਼ਟਰੀ ਸੰਸਥਾਵਾਂ ਇਹ ਕਹਿ ਰਹੀਆਂ ਕਿ ਜਿਹੜੀ ਭਾਰਤੀ ਇਕੋਨਮੀ ਆ ਉਹ ਦਾਅਵੇ ਦਾਅਵਾ ਕੀਤਾ ਜਾ ਰਿਹਾ ਕਿ ਸਾਢੇ ਚਾਰ ਟ੍ਰਿਲੀਅਨ ਡਾਲਰ ਦੀ ਆ, ਉਹ ਨਹੀਂ ਆ, ਅਤੇ ਜੇਕਰ ਉਹਨੂੰ ਸਹੀ ਤਰੀਕੇ ਦੇ ਨਾਲ ਮਿਣੀਏ ਤਾਂ ਉਹ ਢਾਈ ਟ੍ਰਿਲੀਅਨ ਡਾਲਰ ਦੇ ਕਰੀਬ ਹੀ ਬਣਦੀ ਆ। ਸੋ ਇਸ ਦੇ ਮੱਦੇਨਜ਼ਰ ਬਹੁਤ ਸਾਰੇ ਜਿਹੜੇ ਵਿਦੇਸ਼ੀ ਫਰਮਾਂ ਨੇ, ਕੰਪਨੀਆਂ ਨੇ, ਉਹ ਭਾਰਤ ਦੇ ਵਿੱਚੋਂ ਪੈਸੇ ਕੱਢਣ ਲੱਗੀਆਂ ਆ। ਇਹੀ ਕਾਰਨ ਹੈ ਕਿ ਭਾਰਤ ਦੇ ਵਿੱਚ ਡਾਲਰ ਦੇ ਮੁਕਾਬਲੇ ਰੁਪਈਆ ਵੱਡੀ ਪੱਧਰ 'ਤੇ ਡਿੱਗਦਾ ਰਿਹਾ ਆ ਅਤੇ ਉਹਨੂੰ ਬਚਾਉਣ ਲਈ ਬੱਤੀ ਬਿਲੀਅਨ ਅਮਰੀਕਨ ਡਾਲਰ ਆ ਵੇਚ ਕੇ ਵੀ ਜਿਹੜੀ ਗੱਲ ਨਹੀਂ ਬਣੀ ਅਤੇ ਰੁਪਈਆ ਹਾਲੇ ਵੀ ਗਾਹਾਂ ਡਿੱਗਦਾ ਚਲਿਆ ਜਾ ਰਿਹਾ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਅੰਮ੍ਰਿਤਸਰ ਹਵਾਈ ਅੱਡੇ ਦੀ। ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ 'ਤੇ ਬਣਿਆ ਹੋਇਆ ਅੰਤਰਰਾਸ਼ਟਰੀ ਹਵਾਈ ਅੱਡਾ, ਇਹਦੀ ਤਰੱਕੀ ਦੇ ਵਾਸਤੇ ਬਹੁਤ ਸਾਰੇ ਲੋਕਲ ਲੋਕ ਜ਼ੋਰ ਲਾਉਂਦੇ ਰਹਿੰਦੇ ਆ। ਅੰਮ੍ਰਿਤਸਰ ਵਿਕਾਸ ਮੰਚ ਅਤੇ ਇਹਨਾਂ ਦੇ ਨਾਲ ਜੁੜੇ ਹੋਏ ਲੋਕ ਬੜਾ ਸ਼ਲਾਘਾਯੋਗ ਕੰਮ ਕਰਦੇ ਆ ਅਤੇ ਸਰਕਾਰਾਂ ਬਹੁਤ ਆ ਕੇ ਬਦਲ ਗਈਆਂ, ਕਦੀ ਅਕਾਲੀ, ਕਦੀ ਕਾਂਗਰਸੀ, ਹੁਣ ਆਮ ਆਦਮੀ ਵਾਲੇ, ਪਰ ਅੰਮ੍ਰਿਤਸਰ ਹਵਾਈ ਅੱਡੇ ਵੱਲ ਇਹਨਾਂ ਦਾ ਧਿਆਨ ਜਿਹੜਾ ਆ ਉਹ ਘੱਟ ਜਾਂਦਾ ਆ। ਹਾਲਾਂਕਿ ਇਹ ਹਵਾਈ ਅੱਡਾ ਜਿਹੜਾ ਆ ਬਹੁਤ ਜ਼ਿਆਦਾ ਕਮਾਈ ਕਰ ਸਕਦਾ ਆ, ਦਿੱਲੀ ਦੇ ਮੁਕਾਬਲੇ ਬਹੁਤ ਸਾਰੇ ਮੁਸਾਫਰ ਖਿੱਚ ਸਕਦਾ ਆ, ਪਰ ਕੁਝ ਕੇਂਦਰ ਸਰਕਾਰ ਦੀਆਂ ਨੀਤੀਆਂ ਇਹੋ ਜਿਹੀਆਂ ਆ ਅਤੇ ਦੂਜੇ ਪਾਸੇ Punjab ਸਰਕਾਰ ਦੇ ਵਿੱਚ ਜਿਹੜੀਆਂ ਪਾਰਟੀਆਂ ਆਈਆਂ ਉਹਨਾਂ ਦੇ ਲੀਡਰਾਂ ਦੀ ਜਿਹੜੀ ਪਹਿਲ ਆ ਉਹ ਮੋਹਾਲੀ ਏਅਰਪੋਰਟ ਜ਼ਿਆਦਾ ਰਹੀ ਹੈ, ਕਿਉਂਕਿ ਉੱਥੇ ਆਲੇ ਦੁਆਲੇ ਇਹਨਾਂ ਨੇ ਅਫਸਰਸ਼ਾਹੀ ਨੇ ਅਤੇ ਲੀਡਰਾਂ ਨੇ ਜ਼ਮੀਨਾਂ ਵੱਧ ਖਰੀਦੀਆਂ ਹੋਈਆਂ ਆ। ਸੋ ਇਸ ਕਰਕੇ ਅੰਮ੍ਰਿਤਸਰ ਹਵਾਈ ਅੱਡਾ ਜਦੋਂ ਵਿਕਸਿਤ ਹੋਣ ਲੱਗਦਾ ਤਾਂ ਉਹਦੇ ਰਾਹ ਦੇ ਵਿੱਚ ਟੁੱਚਰਾਂ ਡਾਹੀਆਂ ਜਾਂਦੀਆਂ ਆ। ਅੰਮ੍ਰਿਤਸਰ ਨੂੰ ਸਿੱਧੀਆਂ ਫਲਾਈਟਸ ਇੰਗਲੈਂਡ ਨੂੰ ਵੀ ਚਾਹੀਦੀਆਂ, Canada ਨੂੰ ਵੀ, ਅਮਰੀਕਾ ਨੂੰ ਵੀ, ਮਿਡਲ ਈਸਟ ਨੂੰ ਵੀ, ਆਸਟ੍ਰੇਲੀਆ, ਨਿਊਜ਼ੀਲੈਂਡ ਨੂੰ ਵੀ, ਪਰ ਅਜਿਹਾ ਨਹੀਂ ਹੋਣ ਦਿੱਤਾ ਜਾ ਰਿਹਾ। ਹੁਣ ਜਿਹੜੀ ਚੰਗੀ ਖਬਰ ਇਹ ਆਈ ਹੈ ਇੱਕ ਤਾਂ ਕਿ ਨਵੰਬਰ ਮਹੀਨੇ ਦੇ ਵਿੱਚ ਉੱਥੇ ਮੁਸਾਫਰਾਂ ਦੀ ਗਿਣਤੀ ਜਿਹੜੀ ਆ ਰਿਕਾਰਡ ਤੋੜ ਵਧੀ ਆ, ਤਿੰਨ ਲੱਖ ਤੋਂ ਅੰਕੜਾ ਟੱਪ ਗਿਆ। ਮਤਲਬ ਕਿ ਨਵੰਬਰ ਮਹੀਨੇ ਦੇ ਵਿੱਚ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਤਿੰਨ ਲੱਖ ਮੁਸਾਫਰ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਉਤਰੇ ਜਾਂ ਚੜ੍ਹੇ ਆ। ਸੋ ਇਸ ਤੋਂ ਲੱਗਦਾ ਕਿ ਹੌਲੀ ਹੌਲੀ ਜਿਹੜਾ ਅੰਮ੍ਰਿਤਸਰ ਹਵਾਈ ਅੱਡੇ ਦੇ ਵਿੱਚ ਲੋਕਾਂ ਦੀ ਦਿਲਚਸਪੀ ਵੱਧ ਰਹੀ ਹੈ। ਪਰ ਗੱਲ ਫਿਰ ਉੱਥੇ ਖੜ੍ਹੀ ਹੈ ਕਿ ਜਿੰਨਾ ਚਿਰ ਵਧੀਆ ਫਲਾਈਟਾਂ ਨਹੀਂ ਉੱਥੇ ਆਉਂਦੀਆਂ, ਵਧੀਆ ਏਅਰਲਾਈਨਜ਼ ਨਾਲ ਕੰਮ ਨਹੀਂ ਕੀਤਾ ਜਾਂਦਾ, ਉਨਾ ਚਿਰ ਇਹਦਾ ਵਿਕਾਸ ਨਹੀਂ ਹੋ ਸਕਦਾ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਤਰੀਕੇ ਦੇ ਇਨਫਰਾਸਟਰਕਚਰ ਦੀ ਕਮੀ ਨਹੀਂ ਹੈਗੀ, ਹਾਈਵੇਜ਼ ਪ੍ਰੋਪਰ ਨੇ, ਸੱਤ ਦੇ ਕਰੀਬ ਉੱਥੇ ਹੁਣ ਫਾਈਵ ਸਟਾਰ ਹੋਟਲ ਚੱਲ ਰਹੇ ਆ, ਚਾਰ ਫਾਈਵ ਸਟਾਰ ਹੋਟਲ ਹਾਲੇ ਬਣ ਰਹੇ ਆ, ਪਰ ਸਰਕਾਰੀ ਜਿਹੜੀ ਆ ਢਿੱਲ ਉਹ ਬਰਕਰਾਰ ਆ। ਇਸੇ ਦਰਮਿਆਨ ਚਰਚਾਵਾਂ ਇਹ ਚੱਲ ਰਹੀਆਂ ਕਿ ਅਡਾਨੀ ਗਰੁੱਪ ਅੰਮ੍ਰਿਤਸਰ ਹਵਾਈ ਅੱਡੇ ਨੂੰ ਖਰੀਦਣਾ ਚਾਹੁੰਦਾ ਆ।
ਭਾਰਤ ਦੇ ਬਹੁਤ ਸਾਰੇ ਹਵਾਈ ਅੱਡੇ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤੇ ਹੋਏ ਆ। ਜਿਹੜਾ ਦਿੱਲੀ ਵਾਲਾ ਹਵਾਈ ਅੱਡਾ ਉਹ ਵੀ ਜੀ ਐਮ ਆਰ ਗਰੁੱਪ ਵੱਲੋਂ ਚਲਾਇਆ ਜਾਂਦਾ। ਅਡਾਨੀ ਵੱਲੋਂ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਸੀ ਕਿ ਦਿੱਲੀ ਵਾਲੇ ਹਵਾਈ ਅੱਡੇ ਦੇ ਕੁਝ ਸ਼ੇਅਰ ਖਰੀਦੇ ਜਾਣ, ਉਹਦੇ ਵਿੱਚ ਹਿੱਸੇਦਾਰੀ ਲਈ ਜਾਵੇ, ਪਰ ਜਿਹੜਾ ਜੀ ਐਮ ਆਰ ਗਰੁੱਪ ਉਹਨੂੰ ਚਲਾ ਰਿਹਾ ਆ ਉਹਦੇ ਵੱਲੋਂ ਅਡਾਨੀ ਨੂੰ ਵਿੱਚ ਹਿੱਸਾ ਨਹੀਂ ਦਿੱਤਾ ਗਿਆ। ਸੋ ਇਸ ਕਰਕੇ ਕੰਪੀਟੀਸ਼ਨ ਦੇ ਵਿੱਚ ਅਡਾਨੀ ਹੁਣ ਭਾਰਤ ਦੇ ਉੱਤਰ ਦੇ ਵਿੱਚ ਯਾਨੀ ਕਿ ਨਾਰਥ ਇੰਡੀਆ ਦੇ ਵਿੱਚ ਕਿਸੇ ਏਅਰਪੋਰਟ ਦੇ ਉੱਤੇ ਆਪਣਾ ਕਬਜ਼ਾ ਜਮਾਉਣਾ ਚਾਹੁੰਦਾ ਆ, ਤਾਂ ਕਿ ਉਹ ਦਿੱਲੀ ਵਾਲੇ ਹਵਾਈ ਅੱਡੇ ਨੂੰ ਆਪਣੇ ਮੁਤਾਬਕ ਫਿਰ ਕੰਪੀਟੀਸ਼ਨ ਦੇ ਸਕੇ, ਮੁਕਾਬਲਾ ਦੇ ਸਕੇ। ਸੋ ਇਸ ਸੰਬੰਧੀ ਅੰਮ੍ਰਿਤਸਰ ਹਵਾਈ ਅੱਡੇ ਦੀ ਚੋਣ ਕੀਤੀ ਗਈ ਹੈ। ਅੰਦਰੂਨੀ ਸੂਤਰ ਦੱਸ ਰਹੇ ਆ ਕਿ ਅਡਾਨੀ ਗਰੁੱਪ ਨੇ ਇੱਕ ਲੱਖ ਕਰੋੜ ਰੁਪਏ ਦੀ ਇਨੀਸ਼ੀਅਲ ਇਨਵੈਸਟਮੈਂਟ ਜਿਹੜੀ ਆ ਉਸ ਮਾਮਲੇ ਵਿੱਚ ਕਰਨ ਦੀ ਯੋਜਨਾ ਉਲੀਕੀ ਹੈ, ਤੇ ਜੇਕਰ ਕੇਂਦਰ ਸਰਕਾਰ ਅੰਮ੍ਰਿਤਸਰ ਵਾਲਾ ਹਵਾਈ ਅੱਡਾ ਅਡਾਨੀ ਗਰੁੱਪ ਦੇ ਸਪੁਰਦ ਕਰ ਦਿੰਦੀ ਆ ਤੇ ਇਹਦੇ ਨਾਲ ਫਿਰ ਦਿੱਲੀ ਤੇ ਅੰਮ੍ਰਿਤਸਰ ਦੇ ਵਿੱਚ ਸਿੱਧਾ ਮੁਕਾਬਲਾ ਸ਼ੁਰੂ ਹੋ ਜਾਊਗਾ। ਅੰਮ੍ਰਿਤਸਰ ਇੱਕ ਪਬਲਿਕ ਹੱਥਾਂ ਦੇ ਵਿੱਚ ਹਵਾਈ ਅੱਡਾ ਚਲੇ ਜਾਊਗਾ ਅਤੇ ਜਿਵੇਂ ਦਿੱਲੀ ਦੇ ਹਵਾਈ ਅੱਡੇ ਦਾ ਫਿਰ ਸਿੱਧਾ ਅੰਮ੍ਰਿਤਸਰ ਦੇ ਨਾਲ ਮੁਕਾਬਲਾ ਹੋਊਗਾ। ਘਾਟ ਜਿਹੜੀ ਆ ਪਹਿਲੇ ਮੁਸਾਫਰਾਂ ਦੀ ਹੈ ਨਹੀਂ, ਘਾਟ ਸਿਰਫ ਇੱਛਾ ਸ਼ਕਤੀ ਦੀ ਆ, ਤੇ ਜੇਕਰ ਇਹ ਪ੍ਰਾਈਵੇਟ ਹੋ ਗਿਆ ਤਾਂ ਫਿਰ ਇਹਦੇ ਨਾਲ ਬੇਸ਼ੱਕ ਇੱਕ ਇਹ ਤਾਂ ਕਹਿ ਸਕਦੇ ਹਾਂ ਕਿ ਜਿਹੜੀ ਗੱਲ ਹੱਥੋਂ ਜਾਂਦੀ ਰਹੀ ਹੈ, ਪਰ ਦੂਜੇ ਪਾਸੇ ਜੇਕਰ ਮੁਸਾਫਰਾਂ ਵਾਲੇ ਤਰਫੋਂ ਸੋਚੀਏ ਤਾਂ ਜਾਂ ਆਵਾਜਾਈ ਦੇ ਪੱਖ ਤੋਂ ਸੋਚੀਏ ਤਾਂ ਦੋ ਪ੍ਰਾਈਵੇਟ ਗਰੁੱਪਾਂ ਦੇ ਵਿੱਚ ਕੰਪੀਟੀਸ਼ਨ ਹੋਊਗਾ, ਜਿਹਦੇ ਵਿੱਚ ਅੰਮ੍ਰਿਤਸਰ ਵੱਲੋਂ ਦਿੱਲੀ ਤੋਂ ਮੁਸਾਫਰ ਖਿੱਚਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ, ਅਡਾਨੀ ਗਰੁੱਪ ਵੱਲੋਂ ਵੱਡੀਆਂ ਏਅਰਲਾਈਨਜ਼, ਵੱਡੇ ਜਿਹੜੇ ਆ ਮੁਸਾਫਰ ਗਰੁੱਪ ਉਹਨਾਂ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਕੁੱਲ ਮਿਲਾ ਕੇ ਗੱਲ ਉੱਧਰ ਨੂੰ ਪ੍ਰਤੀਤ ਜਾਂਦੀ ਹੋ ਰਹੀ ਹੈ ਜੀ। ਸੋ ਅੰਮ੍ਰਿਤਸਰ ਤੋਂ ਖਬਰਾਂ ਇਹ ਆ ਰਹੀਆਂ ਕਿ ਅੰਮ੍ਰਿਤਸਰ ਵਾਲਾ ਹਵਾਈ ਅੱਡਾ ਅਡਾਨੀ ਹੁਣੀ ਖਰੀਦਣਾ ਚਾਹੁੰਦੇ ਆ, ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।